ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਰੋਜ਼ਾਨਾ ਦੀ ਤਰ੍ਹਾਂ ਤੁਸੀਂ ਵੇਖ ਰਹੇ ਹੋ Awaaz E Khalak. ਸਾਡੇ ਨਾਲ ਨੇ ਉੱਘੇ ਵਿਦਵਾਨ ਸਰਦਾਰ ਤਰਲੋਚਨ ਸਿੰਘ ਜੀ ਭਮੱਦੀ। ਭਮੱਦੀ ਸਾਹਿਬ, ਸਵਾਗਤ।
ਬਹੁਤ ਬਹੁਤ ਧੰਨਵਾਦ।
ਬਹੁਤ ਸਾਰੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਕੁਝ ਵਰਤਾਰਿਆਂ ਨੂੰ ਅਸੀਂ ਕੁਦਰਤੀ ਵਰਤਾਰੇ ਆਖ ਦਿੰਦੇ ਹਾਂ ਤੇ ਕੁਝ ਨੂੰ ਅਸੀਂ ਰਾਜਨੀਤਿਕ ਤੌਰ ਤੇ ਆਪ ਹੁਦਰਾਪਣ ਵੀ ਕਹਿ ਸਕਦੇ ਹਾਂ। ਰਾਜਨੀਤਿਕ ਤੌਰ ਤੇ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ, ਕਈ ਵਾਰ ਮਨੁੱਖ ਵੀ ਇਹ ਸੋਚਦਾ, ਜਥੇਬੰਦਕ ਸ਼ਕਤੀਆਂ ਜਾਂ ਆਰਥਿਕ ਤੌਰ ਤੇ ਮਜ਼ਬੂਤ ਸ਼ਕਤੀਆਂ ਨੇ ਜਿਹੜੀਆਂ, ਉਹ ਵੀ ਆਪਣੇ ਢੰਗ ਨਾਲ ਕੁਝ ਨਾ ਕੁਝ ਚਲਾਉਣਾ ਚਾਹੁੰਦੀਆਂ ਹੁੰਦੀਆਂ ਨੇ। ਪਰੰਤੂ ਜਿਸ ਤਰ੍ਹਾਂ ਦੀ ਘਟਨਾ ਹੁਣ ਭਰਤੀ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੋਂ ਪਹਿਲਾਂ ਭਰਤੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਚਕਾਰ ਬਣੀਆਂ ਹੋਈਆਂ ਨੇ, ਉਹ ਕੁਝ ਅਜੀਬ ਕਿਸਮ ਦੀਆਂ ਨੇ। ਭਮੱਦੀ ਸਾਹਿਬ, ਪਿੰਡਾਂ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋਇਆ, ਅਖਬਾਰਾਂ ਦੇ ਵਿੱਚ ਇਹ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ ਅਸੀਂ ਪਿੰਡਾਂ ਵਿੱਚ ਵੜਨ ਨਹੀਂ ਦੇਣਾ। ਹਾਲਾਂਕਿ ਬਹੁਤ ਸਾਰੇ ਆਗੂ ਨੇ ਜਿਹੜੇ ਉਹ ਆਪਦੇ ਤੌਰ ਤੇ ਭਰਤੀ ਕਰਨ ਦੇ ਯਤਨਾਂ ਵਿੱਚ ਨੇ। ਸਾਡੇ ਕੋਲ ਕੁਝ ਹਲਕਿਆਂ ਦੀ ਜਾਣਕਾਰੀ ਵੀ ਹੈ ਸੰਖੇਪ ਵਿੱਚ, ਜਿੱਥੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜਾਂ ਜ਼ਿਲ੍ਹਾ ਲੁਧਿਆਣਾ, ਉੱਥੇ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਕਿ ਪਿੰਡਾਂ ਦੇ ਵਿੱਚ ਸਰਕਲ ਜਥੇਦਾਰਾਂ ਦੀ ਜਦੋਂ ਮੀਟਿੰਗ ਬੁਲਾਈ ਜਾਂਦੀ ਆ, ਕਿਉਂਕਿ ਭਰਤੀ ਸਰਕਲ ਜਥੇਦਾਰਾਂ ਦੀ ਮੋਹਰ ਦੇ ਨਾਲ ਹੋਣੀ ਆ, ਸਰਕਲ ਜਥੇਦਾਰਾਂ ਦੀ ਮੀਟਿੰਗ ਬੁਲਾਈ ਜਾਂਦੀ ਆ। ਮੀਟਿੰਗ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੱਤ ਮੈਂਬਰੀ ਕਮੇਟੀ ਤੇ ਮੌਜੂਦਾ ਜਿਹੜਾ ਸਰਦਾਰ ਦਲਜੀਤ ਸਿੰਘ ਚੀਮਾ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਐਜ਼ ਏ ਜਨਰਲ ਸੈਕਟਰੀ ਬੁਲਾਰੇ ਰਸੀਦਾਂ ਜਾਰੀ ਕੀਤੀਆਂ ਗਈਆਂ ਨੇ। ਉਹ ਮਾਮਲਾ ਇੱਕ ਤਰ੍ਹਾਂ ਦਾ ਡਿਸਪਿਊਟ ਬਣਦਾ ਜਾ ਰਿਹਾ। ਬਹੁ ਗਿਣਤੀ ਜਿਹੜੇ ਸਰਕਲ ਜਥੇਦਾਰ ਨੇ, ਉਹ ਚਾਹੁੰਦੇ ਨੇ ਕਿ ਭਰਤੀ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਵੀ ਹੋਵੇ। ਪਰੰਤੂ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਹੁਕਮ ਹੋਇਆ ਕਿ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਉਹ ਭਰਤੀ ਕਰੇਗੀ, ਤੇ ਇਸ ਤਰ੍ਹਾਂ ਦੀ ਇੱਕ ਖਲਜਗਣ ਜਿਹੀ ਪੈਦਾ ਹੋ ਗਈ। ਬਹੁਤ ਦੁਬਿਧਾ ਦੇ ਵਿੱਚ ਇਸ ਵੇਲੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਰਸਨਲੀ ਸਾਨੂੰ ਫੋਨ ਕਰ ਕਰਕੇ ਦੱਸਿਆ ਲੋਕਾਂ ਨੇ, ਖਬਰਾਂ ਵੀ ਅਖਬਾਰਾਂ ਦੇ ਵਿੱਚ ਆ ਗਈਆਂ। ਜਥੇਦਾਰ ਦਇਆ ਸਿੰਘ ਦਾ ਪਰਿਵਾਰ ਹੈ, ਉਹਨਾਂ ਵੱਲੋਂ ਇਸ ਗੱਲ ਦਾ ਵਿਰੋਧ ਲਗਾਤਾਰ ਕੀਤਾ ਗਿਆ ਹੈ। ਹੋਰ ਵੀ ਬਹੁਤ ਸਾਰੇ ਸਰਕਲ ਜਥੇਦਾਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਇੱਕ ਹਲਕਾ ਹੀ ਨਹੀਂ ਪਹੁੰਚਿਆ ਉੱਥੇ ਭਰਤੀ ਸੰਬੰਧੀ ਮੀਟਿੰਗ ਦੇ ਵਿੱਚ ਕਿ ਜਿੰਨਾ ਚਿਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਉਹ ਭਰਤੀ ਨਹੀਂ ਕਰਦੀ, ਓਨਾ ਚਿਰ ਕੁਝ ਨਹੀਂ ਕੀਤਾ। ਤੁਹਾਡੇ ਕੋਲ ਕਿੰਨੀ ਕੁ ਜਾਣਕਾਰੀ ਹੈ ਤੇ ਇਨ ਫਿਊਚਰ ਤੁਸੀਂ ਕਿਸ ਢੰਗ ਦਾ ਦੇਖਦੇ ਹੋ ਇਸ ਵਰਤਾਰੇ ਨੂੰ?
ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ ਜੀ, ਜਦੋਂ ਮੈਂ ਇਸ ਸਮੇਂ ਸਿੱਖ ਕੌਮ ਵੱਲ ਝਾਤੀ ਮਾਰਦਾ ਨਾ ਤੇ ਮਨ ਉਦਾਸ ਹੋਣ ਤੋਂ ਬਚ ਨਹੀਂ ਸਕਦਾ। ਜਿਸ ਤਰ੍ਹਾਂ ਦੀ ਫੁੱਟ ਸਿੱਖ ਕੌਮ ਵਿੱਚ ਇਸ ਸਮੇਂ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਸਿੱਖ ਤੇ ਅਕਾਲੀ ਇੱਕ ਦੂਜੇ ਦੇ ਪੂਰਕ ਸ਼ਬਦ ਨੇ ਤੇ ਕਿਉਂਕਿ ਜੁੜੀ ਹੋਈ ਇਹ ਸਿਆਸਤ ਦੀ ਕਹਾਣੀ ਆ ਬਹੁਤ ਲੰਮੇ ਸਮੇਂ ਤੋਂ। ਵੈਸੇ ਤੇ ਮਨੁੱਖੀ ਖਿਆਲ ਨੇ ਜਿਹੜੇ ਹਮੇਸ਼ਾ ਉਹ ਵੱਖ-ਵੱਖ ਹੁੰਦੇ ਨੇ, ਕਦੇ ਵੀ ਇਹ ਨਹੀਂ ਹੁੰਦਾ ਕਿ ਪੂਰੀ ਦੀ ਪੂਰੀ ਕੌਮ ਇੱਕ ਮਾਲਾ ਵਿੱਚ ਪਰੋਈ ਜਾਵੇ। ਕਿਤੇ ਕਿਤੇ ਕੋਈ ਚਾਂਸਸ ਹੁੰਦੇ ਨੇ, ਫਿਰ ਵੀ ਉਹਦੇ ਵਿੱਚ ਵੀ ਥੋੜ੍ਹੇ ਬੰਦੇ ਵਖਰੇਵਾਂ ਰੱਖਦੇ ਹੁੰਦੇ ਨੇ। ਪਰ ਜਿਸ ਤਰੀਕੇ ਨਾਲ ਹੁਣ ਸਿੱਖ ਕੌਮ ਵੱਖ-ਵੱਖ ਧੜਿਆਂ ਵਿੱਚ ਵੰਡੀ ਹੋਈ ਆ, ਇੰਨੇ ਧੜੇ ਨੇ ਕਿ ਬੰਦਾ ਸੋਚਦਾ ਵੀ ਅਸੀਂ ਕਿੱਧਰ ਨੂੰ ਤੁਰ ਪਏ। ਜਾਂ ਤਾਂ ਸਾਡੇ ਵਿੱਚ ਸੱਤਾ ਦੀ ਭੁੱਖ ਇੰਨੀ ਜ਼ਿਆਦਾ ਹੋ ਗਈ ਵੀ ਅਸੀਂ ਦੂਜੇ ਦੀ ਪਰਵਾਹ ਹੀ ਨਹੀਂ ਕਰਦੇ, ਦੂਜੇ ਨੂੰ ਲਤਾੜ ਕੇ ਅਸੀਂ ਅੱਗੇ ਲੰਘਣਾ ਚਾਹੁੰਦੇ ਹਾਂ। ਇੱਕ ਬੰਨੇ ਅਸੀਂ ਇਹ ਸਾਰੇ ਆਪਣੀ ਜ਼ੁਬਾਨ ਵਿੱਚੋਂ ਕਹਿੰਦੇ ਹਾਂ ਵੀ ਸਾਡੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਹੈ ਜਿਹੜਾ ਉਹ ਸਰਬਉੱਚ ਆ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲਿਆਂ ਨੂੰ ਅਸੀਂ ਹਮੇਸ਼ਾ ਸਿਰ ਮੱਥੇ ਪ੍ਰਵਾਨ ਕਰਾਂਗੇ ਤੇ ਕਰਨਾ ਚਾਹੀਦਾ। ਜਦੋਂ ਤੁਸੀਂ ਆਪਣੀ ਜ਼ੁਬਾਨ ਵਿੱਚ ਉਹਨੂੰ ਸਰਬਉੱਚ ਮੰਨਦੇ ਹੋ ਤੇ ਫਿਰ ਚੁਣੌਤੀ ਕਿੱਥੇ ਆ? ਲੇਕਿਨ ਦੂਜੇ ਬੰਨੇ ਜਿਹੜਾ 2 ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਜਾਂ ਆਦੇਸ਼ ਦਿੱਤਾ ਗਿਆ ਜਿਹੜਾ, ਉਹਦੇ ਵਿੱਚ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੋਇਆ ਤੇ ਉਹਦੇ ਇੰਚਾਰਜ ਨੇ ਜਿਹੜੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ। ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਇੱਕ ਬੰਨੇ ਸੁਖਬੀਰ ਸਿੰਘ ਬਾਦਲ ਵਾਲਾ ਜਿਹੜਾ ਧੜਾ, ਸਰਦਾਰ ਦਲਜੀਤ ਸਿੰਘ ਚੀਮਾ ਦੇ ਹਵਾਲੇ ਨਾਲ ਤੁਸੀਂ ਕਿਹਾ ਵੀ ਉਹਨਾਂ ਨੇ ਸਲਿੱਪਾਂ ਦਿਖਾਈਆਂ ਵੀ ਅਸੀਂ ਭਰਤੀ ਕਰ ਲਈ। ਹੈ ਤਾਂ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਦੀ ਅਵਗਿਆ। ਮੈਂ ਇਹਨੂੰ ਆਪਣੇ ਐਂਗਲ ਤੋਂ, ਮੈਂ ਆਪਣੇ ਨਜ਼ਰੀਏ ਤੋਂ ਅਵਗਿਆ ਮੰਨਦਾ। ਥੋੜ੍ਹੇ ਦਿਨ ਇੰਤਜ਼ਾਰ ਕਰ ਲੈਣੀ ਚਾਹੀਦੀ ਸੀ। ਤੇ ਉਹ ਸੱਤ ਮੈਂਬਰੀ ਕਮੇਟੀ ਵਿੱਚ ਵੀ ਉਹਨਾਂ ਦੇ ਆਪਣੇ ਨੁਮਾਇੰਦੇ ਤਾਂ ਹੈਗੇ ਹੀ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਹੀ ਨਹੀਂ। ਜਿਹੜੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਨੁਮਾਇੰਦਗੀ ਕਰਦੇ ਨੇ ਸੱਤ ਮੈਂਬਰੀ ਕਮੇਟੀ ਦੇ ਵਿੱਚ, ਅਕਸਰ ਉਹਨਾਂ ਦੀ ਦਲੀਲ ਵੀ ਸੁਣੀ ਜਾਊ, ਉਹਨਾਂ ਦੀ ਗੱਲ ਵੀ ਸੁਣੀ ਜਾਊ। ਉਚੇਚੇ ਤੌਰ ਤੇ ਜੇ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਆਪਾਂ ਜ਼ਿਕਰ ਕਰਦੇ ਹਾਂ, ਉਹ ਤਾਂ ਉਸੇ ਖੇਮੇ ਵਿੱਚੋਂ ਨੇ। ਹਾਲੇ ਥੋੜ੍ਹਾ ਸਮਾਂ ਪਹਿਲਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਦੇ ਸਾਰੇ ਗਰੁੱਪ ਵੱਲੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ ਤੇ ਉਹਦੇ ਲਈ ਉਹਨਾਂ ਨੇ ਵੋਟਾਂ ਵੱਧ ਤੋਂ ਵੱਧ ਆਪਣੇ ਯਤਨਾਂ ਨਾਲ ਬਹੁਤ ਸਾਰੀਆਂ ਪੋਲ ਕਰਵਾਈਆਂ। ਤੇ ਅੱਜ ਵੀ ਪਰਿਸਥਿਤੀ ਇੱਥੇ ਖੜ੍ਹੀ ਆ ਵੀ ਸਰਦਾਰ ਹਰਜਿੰਦਰ ਸਿੰਘ ਧਾਮੀ, ਜੋ ਸਾਡੇ ਕੋਲ ਸੂਚਨਾਵਾਂ ਪਹੁੰਚੀਆਂ ਨੇ ਜਾਂ ਮੇਰੇ ਕੋਲ ਜਿਹੜੀਆਂ ਖਬਰਾਂ ਨੇ, ਉਹ ਇਹ ਨੇ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦੀ ਮੀਟਿੰਗ ਹੋਣੀ ਆ ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਸਾਹਿਬਾਨ ਨੇ ਉਹ ਵੀ ਆਉਣਗੇ। ਤੇ ਅੱਜ ਗੱਲ ਇੱਥੇ ਰੁਕੀ ਹੋਈ ਆ ਵੀ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਕੁਝ ਸੱਜਣਾਂ ਨੂੰ ਐਸਾ ਵਿਸ਼ਵਾਸ ਦਵਾਇਆ ਵੀ ਅੱਜ ਮੈਂ ਉਹਨਾਂ ਬੰਦਿਆਂ ਨਾਲ ਮਿਲ ਕੇ ਤੇ ਇਹਦੇ ਬਾਰੇ ਕੋਈ ਨਿਰਣਾ ਕਰਦਾ। ਤੇ ਜਦੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਕੋਈ ਨਿਰਣਾ ਕਰ ਲੈਣਗੇ ਤੇ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਦੂਜਾ, ਜਿਹਨੂੰ ਆਪਾਂ sudharlahir ਵਾਲਾ ਪੱਖ ਕਹਿੰਦੇ ਆ ਜਾਂ ਦਲ ਕਹਿੰਦੇ ਆ ਜਾਂ ਦੂਜਾ ਧੜਾ ਕਹਿੰਦੇ ਆ, ਤੇ ਅੱਜ ਉਹਨਾਂ ਤੱਕ ਸਰਦਾਰ ਹਰਜਿੰਦਰ ਸਿੰਘ ਧਾਮੀ ਅਸਲੀ ਜਿਹੜੀ ਸਿਚੁਏਸ਼ਨ ਆ, ਅਸਲੀ ਜਿਹੜੀ ਸਥਿਤੀ ਆ, ਉਹਦੀ ਜਾਣਕਾਰੀ ਦੇਣਗੇ ਤੇ ਉਸ ਤੋਂ ਬਾਅਦ ਫਿਰ ਇਹ ਧੜਾ ਹੈ ਜਿਹੜਾ ਇਹ ਆਪਣੇ ਤੌਰ ਤੇ ਦੂਜਾ ਫੈਸਲਾ ਲਊਗਾ। ਲੇਕਿਨ ਸਿੱਖ ਕੌਮ ਦੇ ਚੰਗੇ ਭਵਿੱਖ ਲਈ, ਪੰਜਾਬ ਦੇ ਚੰਗੇ ਭਵਿੱਖ ਲਈ ਗੱਲ ਇਹੀ ਬਣਦੀ ਆ ਵੀ ਭਰਤੀ ਆ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਦੇ ਥੱਲੇ, ਮੈਂ ਸ਼ਬਦ ਵਰਤਦਾ ਨਿਗਰਾਨੀ ਦੇ ਥੱਲੇ, ਕਿਉਂਕਿ ਇਹ ਬਹੁਤ ਵੱਡੀ ਪ੍ਰਕਿਰਿਆ ਤੇ ਇਹਦੇ ਨਾਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਸਰਵਉੱਚਤਾ ਉਹ ਵੀ ਬਰਕਰਾਰ ਰਹੂਗੀ ਤੇ ਦੁਨੀਆ ਦੇ ਵਿੱਚ ਇੱਕ ਵਧੀਆ ਸੁਨੇਹਾ ਜਾਊਗਾ। ਭਰਤੀ ਕਰਕੇ ਫਿਰ ਮੈਂਬਰਾਂ ਨੇ ਆਪਣੇ ਡੈਲੀਗੇਟ ਚੁਣਨੇ ਨੇ, ਅੱਗੇ ਫਿਰ ਜਿਹੜੇ ਅਹੁਦੇ ਨੇ ਉਹ ਚੁਣੇ ਜਾਣੇ ਨੇ ਤੇ ਉਹਨਾਂ ਮੁਤਾਬਕ ਪ੍ਰਧਾਨ ਚੁਣਿਆ ਜਾਣਾ। ਲੇਕਿਨ ਸਿੱਖ ਕੌਮ ਦੇ ਵਡੇਰੇ ਹਿੱਤਾਂ ਵਿੱਚ ਅਤੇ ਅਕਾਲੀ ਸੋਚ ਦੇ ਵਡੇਰੇ ਹਿੱਤਾਂ ਵਿੱਚ ਇਹੀ ਗੱਲ ਆ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਨੂੰ ਹੂਬਹੂ ਮੰਨਦਿਆਂ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਦੇ ਥੱਲੇ ਭਰਤੀ ਹੋਵੇ। ਹਾਂ, ਇਹ ਧੜੇ ਆਪਣੇ ਆਪਣੇ ਤੌਰ ਤੇ ਭਰਤੀ ਕਰਨ, ਇਹ ਤਾਂ ਹੈ ਹੀ, ਕਿਉਂਕਿ ਜਿਸ ਵੀ ਜ਼ਿਲ੍ਹੇ ਵਿੱਚ ਜਿਸ ਧੜੇ ਦੀ ਕਹਿ ਲਓ ਵੀ ਤਾਕਤ ਜ਼ਿਆਦੇ ਆ ਜਾਂ ਉਹਦੇ ਨਾਲ ਲੋਕ ਜ਼ਿਆਦਾ ਜੁੜੇ ਹੋਏ ਨੇ ਜਾਂ ਉਹਨਾਂ ਨਾਲ ਅਕਾਲੀ ਜ਼ਿਆਦਾ ਜੁੜੇ ਹੋਏ ਨੇ, ਭਰਤੀ ਉਹਨਾਂ ਦੀ ਜ਼ਿਆਦਾ ਹੋਣੀ ਆ। ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਕੋਲ ਨਤੀਜੇ ਆਉਣਗੇ ਉਹ ਵੀ ਵੱਖ-ਵੱਖ ਆਉਣਗੇ ਤੇ ਇਸ ਤਰੀਕੇ ਦੇ ਨਾਲ। ਲੇਕਿਨ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਹੁਕਮਨਾਮੇ ਦੇ ਚਾਨਣ ਵਿੱਚ, ਉਹਦੀ ਰੋਸ਼ਨੀ ਵਿੱਚ ਚੰਗਾ ਇਹ ਲੱਗਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮੈਂ ਤਾਂ ਜਾਤੀ ਤੌਰ ਤੇ ਸੁਜੈਸਟ ਕਰੂੰਗਾ ਵੀ ਉਹਨਾਂ ਨੂੰ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਬਿਲਕੁਲ ਪ੍ਰਵਾਨ ਕਰਦਿਆਂ, ਉਸ ਹੁਕਮ ਨੂੰ ਪ੍ਰਵਾਨ ਕਰਦਿਆਂ ਇਹ ਮੰਨ ਲੈਣਾ ਚਾਹੀਦਾ ਕਿ ਸਾਰੀ ਜਿਹੜੀ ਭਰਤੀ ਪ੍ਰਕਿਰਿਆ ਉਹ ਸੱਤ ਮੈਂਬਰੀ ਕਮੇਟੀ ਦੀ ਨਜ਼ਰਸਾਨੀ ਦੇ ਥੱਲੇ, ਨਿਗਰਾਨੀ ਦੇ ਥੱਲੇ ਕੀਤੀ ਜਾਊਗੀ ਤੇ ਉਹਦੇ ਵਿੱਚੋਂ ਫਿਰ ਅਹੁਦੇਦਾਰ ਨੇ ਜਿਹੜੇ ਉਹ ਚੁਣੇ ਜਾਣਗੇ।
ਭਰਤੀ ਬਾਰੇ ਜਦੋਂ ਸਾਰਾ ਕੁਝ, ਇਹ ਸਾਰਾ ਵਰਤਾਰਾ ਜਿਹੜਾ ਵਾਪਰ ਰਿਹਾ, ਬਹੁਤ ਸਾਰੇ ਆਗੂ ਨੇ ਇਸ ਵੇਲੇ ਜਿਹੜੇ ਘਰਾਂ 'ਚ ਬੈਠੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਆਗੂ ਤਾਂ ਮੰਨਦੇ ਨੇ, ਪਰ ਉਹ ਭਰਤੀ ਦੇ ਮਾਮਲੇ ਵਿੱਚ ਜ਼ਰੂਰ ਸ਼੍ਰੀ ਅਕਾਲ ਤਖ਼ਤ ਸਾਹਿਬ ਪ੍ਰਤੀ ਵਚਨਬੱਧ ਨੇ ਜਿਹੜੇ ਜਾਪਦੇ ਲੱਗਦੇ ਨੇ। ਬਹੁਤ ਸਾਰੇ ਜਿਹੜੇ ਨੇੜਲੇ ਸਾਥੀ ਨੇ, ਖਾਸ ਕਰਕੇ ਮੈਂ ਉਚੇਚਾ ਜ਼ਿਕਰ ਕਰਾਂਗਾ ਸਰਦਾਰ ਦਲਜੀਤ ਸਿੰਘ ਚੀਮਾ, ਰਾਜੂ ਖੰਨਾ ਜਾਂ ਵੇਸ਼ਿੰਦਰ ਸਿੰਘ ਗਰੇਵਾਲ, ਇਹਨਾਂ ਦੀ ਸਰਗਰਮੀ ਭਰਤੀ ਕਰਨ ਦੇ ਮਾਮਲੇ 'ਚ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ। ਪਰ ਬਹੁਤੇ ਆਗੂ ਨੇ ਜਿਹੜੇ ਹਾਲੇ ਇਸ ਪ੍ਰਕਿਰਿਆ ਤੋਂ ਇੱਕ ਤਰ੍ਹਾਂ ਨਾਲ ਨਾਦਾਰਦ ਜਿਹੇ ਜਾਪਦੇ ਨੇ। ਫਿਲਹਾਲ ਇੰਨਾ ਹੀ ਭਰਤੀ ਸੰਬੰਧੀ ਜਿੰਨੀ ਜਾਣਕਾਰੀ, ਕਿਉਂਕਿ ਜਿਵੇਂ ਤੁਸੀਂ ਦੱਸਿਆ, ਭਮੱਦੀ ਸਾਹਿਬ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਮੀਟਿੰਗ ਹੈ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਪਾਰਟੀ ਦੇ ਨਾਲ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਭੂੰਦੜ ਜੀ ਉੱਥੇ ਹੋਣਗੇ ਤੇ ਉਸ ਦਾ ਆਗੂਆਂ ਨਾਲ ਇਹ ਸਾਰਾ ਮਸਲਾ ਵਿਚਾਰਨ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਰਿਪੋਰਟ ਹੈ ਜਿਹੜੀ ਉਹ ਸੌਂਪਣੀ ਹੈ। ਉਸ ਤੋਂ ਬਾਅਦ ਇੱਕ ਜਾਂ ਦੋ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਜਾਂ ਭਰਤੀ ਕਮੇਟੀ ਵੱਲੋਂ ਜਾਂ ਬਾਦਲ ਧੜੇ ਦੇ ਜਿਹੜੇ ਆਗੂ ਨੇ ਉਹਨਾਂ ਵੱਲੋਂ ਕੀ ਫੈਸਲਾ ਲਿਆ ਜਾਂਦਾ ਇਸ ਮਾਮਲੇ 'ਚ, 2 ਦਿਨਾਂ ਬਾਅਦ ਸਾਹਮਣੇ ਸਾਰੀ ਸਥਿਤੀ ਆ ਜਾਵੇਗੀ। ਫਿਲਹਾਲ ਇੰਨਾ ਹੀ, ਧੰਨਵਾਦ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਯੋਗ ਟਿੱਪਣੀ ਤੁਸੀਂ ਸਾਰੇ ਜ਼ਰੂਰ ਕਰਿਆ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।